ਜੀ, ਮੇਰਾ ਨਾ ਵਿਆਹ ਹੋਇਆ ਤਿੰਨ ਚਾਰ ਸਾਲ ਪਹਿਲੋਂ ਦੀ ਗੱਲ ਆ, ਤੇ ਅ, ਮੈਂ ਤਾਂ ਪਹਿਲੋਂ ਅ, ਮੈਂ ਆਪਣੇ ਆਪ ਨੂੰ ਬਹੁਤ ਕੰਟਰੋਲ ਕੀਤਾ ਜਦੋਂ ਸਿਹਰਾਬੰਦੀ ਵਗੈਰਾ ਹੁੰਦੀ ਹੈ ਨਾ ਸਾਰਾ ਕੁਝ।
ਹੂੰ ਹੂੰ
ਮੈਂ ਕਿਹਾ ਵੀ ਸਵੇਰੇ ਸਵੇਰੇ ਮੈਂ ਕਰੂੰਗਾ, ਮੇਰੇ ਭੈਣ ਭਰਾ ਵੀ ਕਰਨਗੇ, ਹਨਾ, ਕਿਉਂਕਿ ਮੇਰੇ ਮਦਰ ਮੈਨੂੰ ਬਹੁਤ ਜ਼ੋਰ ਲਾਉਂਦੇ ਹੁੰਦੇ ਸੀ ਕਿ ਮੈਂ ਬਿਮਾਰ ਰਹਿੰਦੀ ਹਾਂ, ਤੂੰ ਵਿਆਹ ਕਰਾ ਲਾ।
ਹਾਂ ਹਾਂ ਹਾਂ
ਤੇ ਮੈਂ ਕਹਿਣਾ ਕਿ ਨਹੀਂ ਮੰਮੀ, ਇੱਥੇ ਕਿਤੇ ਤੂੰ ਚੱਲ ਚੱਲੀ ਹੈ ਨਾ, ਆਪਾਂ ਕਹਿ ਦਿੰਦੇ ਹਾਂ ਨਾਰਮਲੀ, ਹਨਾ।
ਹਾਂ।
ਤੇ ਬਟ ਉਹ ਮੈਨੂੰ ਬਹੁਤ ਮਹਿਸੂਸ ਹੁੰਦਾ ਅੱਜ, ਕਿਉਂਕਿ ਮੈਂ ਜਦੋਂ ਮੇਰਾ ਵਿਆਹ ਹੋਇਆ ਤੇ ਮੇਰੇ ਮਦਰ ਫਾਦਰ ਦੋਵੇਂ ਨਹੀਂ ਸੀਗੇ।
ਹਾਂ।
ਤੇ ਜਦੋਂ ਮੈਂ ਨਾ ਉਹ ਵਿਆਹ ਦੇ ਵਿੱਚ ਹੁੰਦਾ ਨਾ ਕਿ ਆਪਾਂ ਸ਼ਗਨ ਪੈਂਦੇ ਨੇ ਤੇ ਇਦਾਂ ਮੁੰਡਾ ਕੁੜੀ ਬੈਠੇ ਹੁੰਦੇ ਨੇ, ਤੇ ਮੈਂ ਵਾਈਫ ਮੇਰੀ ਦਾ ਨਾਲ ਬੈਠੀ, ਸ਼ਗਨ ਪੈ ਰਹੇ ਸੀਗੇ, ਤੇ ਮੈਂ ਨਾ ਇਦਾਂ ਅੱਖਾਂ ਘੁਮਾਈਆਂ ਸਾਰੇ ਬੰਨੇ, ਤੇ ਮੈਨੂੰ ਹਰ ਇੱਕ ਰਿਸ਼ਤੇਦਾਰ ਦਿਖ ਰਿਹਾ ਸੀਗਾ, ਹਰ ਇੱਕ ਦੋਸਤ ਮਿੱਤਰ ਦਿਖ ਰਿਹਾ ਸੀਗਾ, ਬਟ ਮੈਨੂੰ ਉਹ ਦੋ ਤਿੰਨ ਚਿਹਰੇ ਜਿਹੜੇ ਮੈਂ ਗਵਾ ਚੁੱਕਾ ਸੀ ਉਹ ਨਹੀਂ ਦਿਖ ਰਹੇ।
ਹੂੰ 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 ਹਾਂ।
ਤੇ ਮੇਰੀ ਵੀਡੀਓ ਦੇ ਵਿੱਚ ਵੀ ਹੈਗਾ ਔਰ ਲਾਈਵ ਉਸ ਟਾਈਮ ਤੇ ਚੱਲ ਰਿਹਾ ਸੀ, ਤੇ ਮੈਂ ਨਹੀਂ ਰੋਕ ਪਾਇਆ ਉਸ ਟਾਈਮ ਤੇ ਆਪਣੇ ਆਪ ਨੂੰ, ਨਹੀਂ ਰੋਕ ਪਾਇਆ, ਬਹੁਤ ਇਮੋਸ਼ਨਲ ਹੋਇਆ।
ਹੂੰ ਅੱਛਾ, ਤੁਸੀਂ ਇਮੋਸ਼ਨਲ ਹੋ ਗਏ।
ਫਿਰ ਮੇਰੇ ਮੇਰੀ ਭੈਣ ਭਰਾ ਸਾਰਿਆਂ ਨੇ ਮੈਨੂੰ ਚੁੱਪ ਕਰਾਇਆ ਵੀ ਨਹੀਂ, ਤੇ ਉਹ ਮੈਨੂੰ ਕਹਿ ਮੈਂ ਕਿਹਾ ਵੀ ਮੈਨੂੰ ਮੈਨੂੰ ਉਹ ਦਿਖ ਮਤਲਬ ਕਿਤੇ ਨਜ਼ਰ ਨਹੀਂ ਆਉਂਦੇ।
ਹੂੰ
ਸੋ ਇਹ ਤੁਹਾਡੇ ਲਈ ਬਹੁਤ ਵੱਡੇ ਮੂਮੈਂਟਸ ਹੁੰਦੇ ਨੇ ਜਦੋਂ ਤੁਸੀਂ, ਔਰ ਅੱਜ ਵੀ ਮੈਂ ਕਈ ਵਾਰੀ ਬਹੁਤ ਇਮੋਸ਼ਨਲ ਹੋ ਜਾਂਦਾ ਘਰ ਬੈਠਾ ਜਾਂ ਕਦੀ ਕੋਈ ਐਲਬਮ ਦੇਖਦਾ, ਤੇ ਮੈਨੂੰ ਐਂ ਲੱਗਦਾ ਕਿ ਮੇਰੇ ਫਾਦਰ ਨੂੰ ਬੜਾ ਚਾਅ ਸੀਗਾ, ਮੇਰੇ ਮਦਰ ਨੂੰ ਬੜਾ ਚਾਅ ਸੀਗਾ, ਤੇ ਅੱਜ ਸਾਨੂੰ ਵਾਹਿਗੁਰੂ ਉੱਦਾਂ ਦੀਆਂ ਬੁਲੰਦੀਆਂ ਵੱਲ ਨੂੰ ਲੈ ਕੇ ਜਾ ਰਿਹਾ, ਤੇ ਉਹਨਾਂ ਨੂੰ ਇਸ ਚੀਜ਼ਾਂ ਦੇਖ ਕੇ ਖੁਸ਼ ਹੁੰਦੇ।
ਹੂੰ ਹੂੰ।